ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Bushra Naaz ਦੁਆਰਾ ਲਿਖੀ ਕਿਤਾਬ Banda Mar Vi Sakda Hai। ਦੋ ਸ਼ਬਦ ਬੁਸ਼ਰਾ ਦੇ ਸ਼ਬਦਾਂ ਚੋਂ ਪੰਜਾਬ ਬੋਲਦਾ ਹੈ। ਉਸ ਨੂੰ ਸਾਂਝੇ ਪੰਜਾਬ ਦੀ ਵਾਰਿਸ ਕਹਿਣਾ ਕੋਈ ਅਤਿਕਥਨੀ ਨਹੀਂ ਹੋਵੇਗੀ। ਗਜ਼ਲ ਨੂੰ ਗਜ਼ਲ ਵਾਂਗ ਕਹਿਣਾ ਕੋਈ ਨਾਜ਼ ਤੋਂ ਸਿੱਖੇ। ਸਨੀ ਪੱਖੋਕੇ। ਸ਼ੁਭ ਕਾਮਨਾਵਾਂ। Bushra Naaz ਦੀ ਸ਼ਾਇਰੀ ਪਿਘਲਦੇ ਆਪੇ ਦੀ ਸ਼ਾਇਰੀ ਹੈ। ਕਣ ਕਣ ਜਗਦਾ, ਮਗਦਾ ਤੇ ਦਗਦਾ। ਉਸ ਨੂੰ ਧਰਤੀ ਦੀਆਂ ਲੋੜਾਂ, ਥੋੜਾਂ ਤੇ ਤੰਗੀਆਂ ਤੁਰਸ਼ੀਆਂ ਦਾ ਅਹਿਸਾਸ ਹੈ। ਉਸ ਦੀ ਗਜ਼ਲ ਪੜ੍ਹਦਿਆਂ ਸਹਿਜ ਵਗਦੇ ਨਿਰਮਲ ਜਲ ਦਾ ਵੀ ਪਤਾ ਲੱਗਦਾ ਹੈ ਤੇ ਗੰਦਗੀ ਚਸ਼ਮੇ ਵਾਂਗਰ ਸੇਕ ਦਾ ਅਨੁਭਵ ਵੀ। ਇੱਕੋ ਵੇਲੇ ਦੋ ਪ੍ਰਭਾਵ ਦੇਣ ਵਾਲਾ ਕਲਾਮ ਬਹੁਤ ਘੱਟ ਲੱਭਦਾ ਹੈ। ਇਸੇ ਕਰਕੇ ਉਸ ਨੂੰ ਮਸੂਦ ਖੱਦਰਪੋਸ਼ ਅਵਾਰਡ ਮਿਲ ਚੁੱਕਾ ਹੈ। ਅੰਮ੍ਰਿਤਸਰ ਵਾਸੀ ਸਤਿੰਦਰਜੀਤ ਸਿੰਘ ਸੰਨੀ ਪੱਖੋਕੇ ਨੇ ਉਸ ਦੀ ਸ਼ਾਇਰੀ ਦੇ ਸੰਗ੍ਰਹਿ Banda Mar Vi Sakda Hai ਦੀ ਤੀਜੀ ਛਾਪ ਨੂੰ ਗੁਰਮੁਖੀ ਵਿੱਚ ਛਾਪਣ ਦਾ ਹੀਲਾ ਕੀਤਾ ਹੈ। ਇਹ ਇੱਕ ਮੁਬਾਰਕ ਕਦਮ ਹੈ। ਗੁਰਭਜਨ ਗਿੱਲ। ਭੂਮਿਕਾ। ਪੰਜਾਬੀ ਸਾਹਿਤ ਦੇ ਇਸ ਵਿਸ਼ਾਲ ਵਰਤਾਰੇ ਅੰਦਰ ਪਾਕਿਸਤਾਨੀ ਪੰਜਾਬੀ ਸਾਹਿਤ ਦੇ ਯੋਗਦਾਨ ਨੂੰ ਅੱਖੋਂ ਓਹਲੇ ਕਰਨਾ ਇਸ ਤਰ੍ਹਾਂ ਹੈ ਜਿਵੇਂ ਰੋਸ਼ਨੀ ਦੀ ਅਣਹੋਂਦ ਵਿੱਚ ਕਸੀਦਾ ਕੱਢਣਾ। ਸ਼ੁਰੂ ਤੋਂ ਲੈ ਕੇ ਹੁਣ ਤੱਕ ਪਾਕਿਸਤਾਨੀ ਪੰਜਾਬੀ ਸਾਹਿਤ ਦੀ ਰਵਾਨੀ ਧੀਮੀ ਹੀ ਸਹੀ, ਪਰ ਜ਼ਬਰਦਸਤ ਰਹੀ ਹੈ। ਇਸ ਲੜੀ ਦੇ ਵਿੱਚ ਸਮੇਂ ਦੀ ਪ੍ਰਸਿੱਧ ਪਾਕਿਸਤਾਨੀ ਪੰਜਾਬੀ ਸ਼ਾਇਰਾ Bushra Naaz ਦਾ ਨਾਮ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਉਹ ਆਪਣੇ ਜੀਵਨ ਵਿੱਚ ਸਕਾਰਾਤਮਕ ਉੱਚਤਾ ਨੂੰ ਹਾਸਲ ਕਰਨ ਖਾਤਰ ਸੂਲੀ ਚੜ੍ਹਨ ਦਾ ਦਮ ਰੱਖਣ ਵਾਲੀ ਸ਼ਾਇਰਾ ਹੈ। Bushra Naaz ਆਪਣੀ ਮਰਜ਼ੀ ਦੀ ਮਾਲਕ ਸ਼ਾਇਰਾ ਹੈ। ਉਸ ਦੀ ਸ਼ਾਇਰੀ ਸਰਲ, ਸਪਸ਼ਟ ਤੇ ਸਿੱਧਾ ਦਿਲ ਤੇ ਘਰ ਕਰਨ ਵਾਲੀ ਹੈ। ਉਸ ਦੀ ਸ਼ਾਇਰੀ ਅੰਦਰ ਅਜੋਕੇ ਮਨੁੱਖ ਦੀ ਤਰਾਸਦੀ ਦੀ ਝਲਕ ਨਜ਼ਰ ਪੈਂਦੀ ਹੈ। ਉਸ ਦੀ ਸ਼ਾਇਰੀ ਅੰਦਰ ਅਜੋਕੇ ਸਮੇਂ ਵਿੱਚ ਝੂਠ ਦੀ ਪ੍ਰਧਾਨਤਾ ਅੱਗੇ ਸੱਚ ਦੀ ਹਾਰ ਦਾ ਬਿਆਨ ਹੈ। Bushra Naaz ਦੀ ਕਲਮ ਵਿੱਚ ਦਲੇਰੀ ਹੈ। ਉਹ ਜ਼ਾਲਮ ਨੂੰ ਵਗਾਰ ਪਾਉਣ ਦਾ ਦਮ ਰੱਖਦੀ ਹੈ। ਅਜੋਕੇ ਸਮੇਂ ਦੇ ਵਿੱਚ ਜਿੱਥੇ ਇਨਸਾਨ ਇੱਕ ਡਰ, ਇੱਕ ਸਹਿਮ ਦੇ ਸਾਏ ਅੰਦਰ ਸਿਸਟਮ ਅੱਗੇ ਝੁਕਿਆ ਸਭ ਕੁਝ ਬਰਦਾਸ਼ਤ ਕਰ ਰਿਹਾ ਹੈ, ਉੱਥੇ ਨਾਜ਼ ਇਸ ਗਲਤ ਵਰਤਾਰੇ ਅੱਗੇ ਚੁੱਪੀ ਨੂੰ ਪਾਪ ਸਮਝਦੀ ਹੋਈ ਆਵਾਜ਼ ਬੁਲੰਦ ਕਰਦੀ ਨਜ਼ਰ ਆਉਂਦੀ ਹੈ। Bushra Naaz ਦੀ ਸ਼ਾਇਰੀ ਅੰਦਰ ਔਰਤ ਦੀ ਅਸਲ ਸ਼ਖਸੀਅਤ ਦਾ ਚਿੱਤਰਨ ਬਹੁਤ ਵਧੀਆ ਢੰਗ ਨਾਲ ਚਿੱਤਰਿਆ ਗਿਆ ਹੈ। ਉਸ ਦੀ ਲਿਖਤ ਵਿੱਚ ਮਾਂ ਦੀ ਮਮਤਾ ਦੀ ਝਲਕ ਪ੍ਰਤੀਤ ਹੁੰਦੀ ਹੈ। ਔਰਤ ਆਪਣੇ ਜੀਵਨ ਵਿੱਚ ਪੱਥਰਾਂ ਉੱਤੇ ਚੱਲਦਿਆਂ ਕਿਵੇਂ ਸਹਿਜਤਾ ਬਣਾ ਰੱਖਦੀ ਹੈ, ਇਸ ਦੀ ਤਸਵੀਰ Bushra Naaz ਦੀ ਲਿਖਤ ਵਿੱਚ ਦੇਖੀ ਜਾ ਸਕਦੀ ਹੈ। ਅਜੋਕੇ ਸਮਾਜਿਕ ਵਰਤਾਰਿਆਂ ਤੋਂ ਚਿੰਤਿਤ ਬੁਸ਼ਰਾ ਸਾਫ਼ ਤੇ ਸਪਸ਼ਟ ਹੈ ਕਿ ਹੁਣ ਵੇਲਾ ਆ ਗਿਆ ਹੈ ਜਿੱਥੇ ਔਰਤਾਂ ਨੂੰ ਗਜਰੇ ਜਾਂ ਚੂੜੀਆਂ ਦਾ ਤਿਆਗ ਕਰਕੇ, ਭਾਵ ਆਪਣੇ ਕੋਮਲ ਭਾਵਾਂ ਨੂੰ ਵਿਰਾਮ ਦੇ ਕੇ ਮਰਦਾਂ ਵਾਂਗ ਤਲਵਾਰ ਉਠਾਉਣੀ ਪਵੇਗੀ। ਨਫ਼ਰਤ ਭਰੇ ਵਰਤਾਰਿਆਂ ਤੋਂ ਉਪਰਾਮ ਹੋਈ ਬੁਸ਼ਰਾ ਨਕਾਰਾਤਮਕ ਸਥਿਤੀ ਜਾਂ ਢਹਿੰਦੀ ਕਲਾ ਵੱਲ ਨਹੀਂ ਜਾਂਦੀ, ਸਗੋਂ ਇਹਨਾਂ ਸਥਿਤੀਆਂ ਨੂੰ ਪਛਾੜ ਕੇ ਪਿਆਰ ਦੀ ਬਸਤੀ ਦਾ ਨਿਰਮਾਣ ਕਰਨ ਦੀ ਗੱਲ ਆਖਦੀ ਹੈ। Bushra Naaz ਸਮਾਜਿਕ ਵਲੇਵਿਆਂ ਦੇ ਚੱਕਰਵਿਊਹ ਨੂੰ ਪਾਰ ਕਰਨ ਵਾਲੀ ਕਲਮ ਹੈ। ਉਹ ਕਿਤੇ-ਕਿਤੇ ਮੁਹੱਬਤ ਵਿੱਚ ਭਿੱਜੀ ਆਪਾ ਕੁਰਬਾਨ ਵੀ ਕਰ ਜਾਂਦੀ ਹੈ, ਪਰ ਕਿਤੇ-ਕਿਤੇ ਆਪਣੇ ਹਿੱਸੇ ਦਾ ਹੱਕ ਮੰਗਣ ਲਈ ਜਿੱਦ ਤੇ ਵੀ ਅੜ ਜਾਂਦੀ ਹੈ। ਉਸ ਦੀ ਸ਼ਾਇਰੀ ਸਾਰੀਆਂ ਰਵਾਇਤਾਂ ਨੂੰ ਭੰਨ ਕੇ ਆਪਣਾ ਸਥਾਨ ਨਿਸ਼ਚਿਤ ਕਰਦੀ ਪ੍ਰਤੀਤ ਹੁੰਦੀ ਹੈ। ਉਹ ਜਾਣਦੀ ਹੈ ਕਿ ਆਪਣੇ ਮਨ ਦੀਆਂ ਭਾਵਨਾਵਾਂ ਨੂੰ ਸ਼ਬਦਾਂ ਵਿੱਚ ਪਰੋ ਕੇ ਕਦੋਂ ਤੇ ਕਿਹੜੇ ਸਥਾਨ ਤੇ ਪੇਸ਼ ਕਰਨਾ ਹੈ। Bushra Naaz ਦੀ ਸ਼ਾਇਰੀ ਤੇ ਸ਼ਖਸੀਅਤ ਨੂੰ ਦੇਖਦਿਆਂ ਉਸ ਦਾ ਹੇਠਲਾ ਸ਼ੇਰ ਸੱਚਮੁੱਚ ਪੂਰਨ ਰੂਪ ਵਿੱਚ ਸਹੀ ਢੁਕਦਾ ਹੈ। ਦੁਨੀਆ ਇੱਕ ਦਿਨ ਸੋਚੇਗੀ Bushra Naaz ਦੇ ਬਾਰੇ ਵਿੱਚ। ਬੜੀ ਖੁਸ਼ੀ ਦੀ ਗੱਲ ਹੈ ਕਿ ਪਾਕਿਸਤਾਨੀ ਪੰਜਾਬੀ ਸਾਹਿਤ ਦੀ ਇਸ ਬਿਹਤਰੀਨ ਸ਼ਾਇਰਾ ਨੂੰ ਗੁਰਮੁਖੀ ਵਿੱਚ ਸੰਪਾਦਨ ਕਰਨ ਦਾ ਕੰਮ ਸਨੀ ਪਖੋਕੇ ਹੁਰਾਂ ਵੱਲੋਂ ਸੰਪੂਰਨ ਕੀਤਾ ਗਿਆ ਹੈ। ਉਮੀਦ ਹੈ ਕਿ ਪਹਿਲਾਂ ਵਾਂਗ ਹੀ ਇਸ ਕਿਤਾਬ ਨੂੰ ਵੀ ਪਾਠਕ ਦਾ ਭਰਵਾਂ ਪਿਆਰ ਮਿਲੇਗਾ। ਸ਼ੁਭ ਕਾਮਨਾਵਾਂ, ਜਗਮੀਤ ਸਿੰਘ, ਸਹਾਇਕ professor, BBKDAV College for Women, Amritsar. ਉੱਚਿਆਂ ਹੋਵਣ ਖਾਤਰ ਦਾਰ ਜ਼ਰੂਰੀ ਏ, ਦਾਰ ਤੇ ਅੱਪੜਨ ਲਈ ਇਨਕਾਰ ਜ਼ਰੂਰੀ ਏ। ਪਿਆਰ ਮੁਹੱਬਤ ਰੱਖਣਾ ਜੇ ਇਹ ਦੁਨੀਆ ਵਿੱਚ, ਹਰ ਬਸਤੀ ਵਿੱਚ ਇੱਕ ਫਨਕਾਰ ਜ਼ਰੂਰੀ ਏ। ਚੰਗਾ ਸ਼ਾਇਰ ਹੋਣਾ ਕਾਫੀ ਨਹੀਂ ਹੁੰਦਾ, ਚੰਗਿਆਂ ਹੋਵਣ ਲਈ ਕਿਰਦਾਰ ਜ਼ਰੂਰੀ ਏ। ਉਹਨੂੰ ਉਹਦੇ ਵਾਅਦੇ ਵਾਪਸ ਕਰਨੇ ਨੇ, ਇਸ ਲਈ ਵੀ ਮਿਲਣਾ ਇੱਕ ਵਾਰ ਜ਼ਰੂਰੀ ਏ। ਜਿਹਦੇ ਵੇਖਿਆਂ ਬੁਸ਼ਰਾ ਸਾਹਵਾਂ ਰੁਕ ਜਾਵਣ, ਅੱਖਾਂ ਸਾਹਮਣੇ ਉਹ ਸ਼ਾਹਕਾਰ ਜ਼ਰੂਰੀ ਏ। ਟੁੱਟੇ ਦਿਲ ਦੀ ਹਾਕ ਨਹੀਂ ਸੁਣਦਾ, ਉਹ ਸ਼ਾਹੇ ਅਫਲਾਕ ਨਹੀਂ ਸੁਣਦਾ। ਦੁਨੀਆ ਦੁੱਖੜੇ ਸੁਣ ਲੈਂਦੀ ਏ, ਪਰ ਉਹ ਚਲਾਕ ਨਹੀਂ ਸੁਣਦਾ। ਜਿੰਨਾ ਮਰਜ਼ੀ ਰੌਲਾ ਪਾਵੇ, ਦਿਲ ਦੀ ਗੱਲ ਇਦਰਾਕ ਨਹੀਂ ਸੁਣਦਾ। ਵੈਸੇ ਸਮਝੋਂ ਬਾਹਰ ਏ ਇਹ ਗੱਲ, ਰੋਜ਼ਾਗਰ ਕੁਜਾਗਰ ਦੀ ਚਾਕ ਨਹੀਂ ਸੁਣਦਾ। ਕੀ ਚਾਹੁੰਦਾ ਏ ਖੋਲ੍ਹਣ ਵਾਲਾ, ਬੂਹੇ ਲੱਗਾ ਲਾਕ ਨਹੀਂ ਸੁਣਦਾ। ਜਿੰਨੀਆਂ ਗੱਲਾਂ ਤੂੰ ਕਰਨਾ ਐਂ, ਐਨੀਆਂ ਗੱਲਾਂ ਗਾਹਕ ਨਹੀਂ ਸੁਣਦਾ। ਬੁਸ਼ਰਾ ਸਿੱਧੀ ਪੱਧਰੀ ਗੱਲ ਏ, ਨਾਪਾਕਾਂ ਦੀ ਪਾਕ ਨਹੀਂ ਸੁਣਦਾ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।